ਬਾਈ ਬਾਹਲਾ ਨੁਕਸਾਨ ਨਹੀਂ ਹੋਇਆ?
ਆ ਵਿਆਹ ਬੜਾ ਨਹੀਂ ਹੋਇਆ ਕੋਈ ਨਹੀਂ, ਆਹੀ ਇੱਕ ਹੀ ਹੋਇਆ ਸੀ ਇੰਨਾ ਕੁ।
ਆਹ ਪਿਸਟਨ ਸੀ। ਅੱਛਾ ਇੱਥੋਂ।
ਉੱਤੋਂ ਹੀ ਹੋਇਆ, ਥੱਲੇ ਤਾਂ ਹੋਇਆ ਹੀ ਨਹੀਂ। ਆਹ ਚੀਜ਼ ਤਾਂ ਵਧੀਆ ਪਈ ਆ
ਹਾਂ,
ਬਈ, ਆਹ ਤਾਂ ਵਧੀਆ ਪਈ ਆ।
ਇਹਦੇ ਬ੍ਰੇਕ ਬਰੂਕ ਵੀ ਇਸ ਕਲਾਸ ਕਰਦੇ ਮਰਦੇ ਨੇ ਥੋੜੇ ਘਣੇ।
ਨਹੀਂ, ਇਹਦੇ ਬ੍ਰੇਕ ਤਾਂ ਘਰ ਚੰਗੇ ਹੁੰਦੇ।
ਇਹਦੇ ਕਿਹੜੇ ਆ?
ਇਹ ਆਹ ਗੋਲ ਡਰਮ ਵਾਲੇ ਹੁੰਦੇ, ਜਿਵੇਂ 911 ਹੁੰਦੇ ਆ। ਇਹਦੇ ਬ੍ਰੇਕ ਤਾਂ ਚੀਕਾਂ ਮਾਰਦੇ ਹੁੰਦੇ 911।
ਅੱਛਾ ਇਹਨੂੰ, ਅੱਛਾ ਬਈ ਗੁਰਮੀਤ, ਇਹਦੀ ਹੁਣ ਆਹ ਹਿੱਸੇ ਦੀ ਸੋਨਾਲੀਕਾ ਦੀ ਜੋ ਕਲਾਸ ਕਰਦੇ ਫਿਟਿੰਗ ਕਰੇਗਾ, ਕੋਈ ਪਲੇਟ ਬਣਾਉਣੀ ਪਊ?
ਇਹਦਾ ਹਾਊਸਿੰਗ ਬਣੂਗਾ ਬਈ ਸੰਨ ਚ।
ਹਾਊਸਿੰਗ ਬਣਾਉਣਾ।
ਇਹ ਆਪਾਂ ਜਿਵੇਂ ਪਹਿਲਾਂ ਲਾਇਆ ਸੀ 110 ਹਾਰਸ ਪਾਵਰ ਦਾ ਇੰਜਨ, ਉਸੇ ਨਾਲ ਦਾ ਸੇਮ ਕਾਪੀ ਹੈ ਇਹ।
ਠੀਕ ਹੈ, ਠੀਕ ਹੈ। ਤਾਂ ਮਿੱਤਰੋ ਜਿਹੜੀ ਆ ਲੈਫਟ ਆ ਨਾ, ਇਹ 3511 ਨੂੰ ਲਾਈ ਸੀ ਬਾਈ ਨੇ, ਆਪਣੇ ਚੈਨਲ ਤੇ ਵੀਡੀਓ ਪਾਈ ਆ। ਉਹ ਸੁਪਰ ਸੀਡਰ 8 ਫੁੱਟਾ ਚੱਕਦਾ ਸੀ, ਮਗਰ 3-4 ਜਾਣੇ ਵੀ ਚੜਾਏ ਸੀ, ਮੂਹਰੇ ਵੀ ਬੰਦੇ ਚੜਾਏ ਸੀ।
ਇਹ ਬੈਰਿੰਗ ਦਾ ਖਰਾਬ ਹੋਣਾ ਹੀ ਨਹੀਂ, ਬਸ ਗੱਲ ਘੱਟ ਕਿਹੜਾ ਹੋਣਾ ਹੀ ਨਹੀਂ ਖਰਾਬ।
ਇਹ ਜਦੋਂ ਹੁਣ ਆਪਣਾ ਹੱਥ ਲੱਗ ਗਿਆ, ਇਹ ਤੋਂ ਬਾਅਦ ਐਂ ਕੱਢਦੇ ਅੱਗ ਬਗਾਨੇ ਦੀ ਜ਼ਰੂਰੀ ਹੈ। ਮੇਰੇ ਮੂੰਹ 'ਚ ਪੁੱਠੇ ਹੀ ਨਿਕਲਦੇ, ਮੈਂ ਅੰਤਮ ਘੜੀਆਂ ਦੇ ਸ਼ੂਟ ਜ਼ਰੂਰੀ ਹੈ। ਉਹ ਆਏ ਅੰਤਮ ਘੜੀਆਂ ਆਏ ਵੀ ਲਾਸਟ ਦੇਣਾ ਬਸ, ਹੁਣ ਨਹੀਂ ਟਰੈਕਟਰ ਲੱਭਣਾ ਆਪਾਂ। ਹਾਂ ਜਦੋਂ ਲੱਭਿਆ ਫਿਰ ਜਾਂ ਚੰਗਾ ਫੋਨ ਤੇ ਮੰਗਾਵਾਂਗੇ, ਪਰ ਰਘਵੀਰ ਵਰਗੇ ਤੋਂ ਜੋ ਬਾਹਰ ਆਊਟ ਆਫ ਸਟੇਟ ਗਏ ਨਾ ਤੁਸੀਂ, ਉਦੋਂ ਲਿਆ ਕੇ ਦੇਈਂ ਚੰਗਾ ਸਾਨੂੰ। ਪੈਸੇ ਦਾ ਬਸ ਜਦੋਂ ਤੂੰ ਲਾਇਆ ਸਾਨੂੰ ਆਪੇ ਦੇਣੇ ਹੀ ਪੈਣੇ, ਸਿਰੇ ਵਾਲਾ ਹੀ ਲਿਆ ਦੇ ਬਸ, ਫੋਰ ਵੀਲ ਹੀ ਲਿਆ ਦੇ ਤੂੰ 51 5 55 ਜੌਂਡੀਅਰ ਦਾ।
ਫੋਰ ਵੀਲ।
ਨਰਮੇ ਵਾਲਾ ਏਰੀਆ ਖੜਾ ਸਾਰੇ ਜੱਟਾਂ, ਕਿਸੇ ਬੰਦੇ ਨੂੰ ਯਾਰ ਬੇਲੀ ਨੂੰ ਮਿਲ ਜਾਂਦੇ, ਹੋਰ ਨਹੀਂ ਤਾਂ ਨਾ। ਆ ਯਾਰ ਬੂਗਾਂ 'ਚ 3602 ਲਾਏ ਪਏ ਹਨਾ। ਇੱਧਰ ਬਹੁਤ ਆ ਯਾਰ ਹਾਲੈਂਡ ਹਨਾ, ਮੰਨੇਗਾ ਰਾਜਸਥਾਨ ਬਹੁਤ 3602 ਬਹੁਤ ਆ, ਡੈਸ਼ 2। ਠੰਡੇ ਸੀਲੇ ਹੋ ਕੇ ਮੁੜੇ ਚੱਲੇ ਆ। ਟਾਈਮ ਕੀ ਹੋ ਗਿਆ? 4 ਵੱਜ ਗਏ ਹੈਂ ਯਾਰ। ਲੈ ਵੀ ਕਹਿੰਦੇ ਤਾਂ ਨਵੇਂ ਹੀ ਖੜੇ ਸਾਰੇ, ਪੁੱਠਾ ਹੀ ਮੋੜ ਲਾ ਬਈ, ਪੁੱਠੀ ਮੋੜ ਲਾ ਆਪਣੀ ਕਾਰ ਤੋਂ ਬਾਹਰ ਦੇ। 50-50 ਡੀ ਵੀ ਉੱਚਾ ਉਧਰ ਖੜਾ ਇੱਕ ਕੂੜ ਕਰ ਆਪਣੇ ਵਾਸਤੇ। ਸਾਰੇ ਹੀ ਦੂਜੇ ਆ, ਸਿਰੇ ਹੀ ਆ।
ਗੱਲ ਹੀ ਆ ਸ਼ੀਸ਼ੇ।
ਵੇਖਣ ਦੀ ਤਾਂ ਨੀ ਲੋੜ, ਸਵੇਰੇ 4 ਵਾਲੀ ਟਰਾਲੀ ਭਰ ਕੇ ਚਲੇ ਜਾਵਾਂਗੇ ਨਾ, ਰਾਹ 'ਚ ਟੈਨਸ਼ਨ ਨਹੀਂ ਆਪਾਂ ਨੂੰ। ਕੋਈ ਨਹੀਂ ਆਪਣੇ ਤਾਂ
ਉਹ ਖੜਾ ਇੱਕ 200
ਭੁੱਟੀ ਵਾਲੇ
DI ਖੜਾ ਰੀਨਲ ਜਾ ਨਾ,
ਪਟਿਆਲੇ। ਅੱਛਾ, ਅਸੀਂ ਗਿੱਦੜਬਾਹੇ।
DI renal ਜਾ ਖੜਾ ਜੇ।
ਲੱਗਦਾ 200।
ਹਾਂ ਵੇਖ ਕੇ ਬਾਈ ਕਿਤੇ ਆਈਡੀਆ ਮੇਰਾ ਹੋਵੇ ਤੇ ਇਹਨੇ ਆਖਿਆ ਹੀ ਆਖਣਗੇ। ਆ ਹੀ ਲੈ ਨਾਲ ਦਾ ਨੰਬਰ ਤਾਂ ਲਾ ਦਿਆ ਬਾਈ ਯਾਰ, ਅਸੀਂ ਤਾਂ ਸਟਾਰਟ ਵੀ ਕਰ ਲਏ ਟਰੈਕਟਰ, ਕਿੱਥੇ ਗਿਆ
ਕਿਹੜਾ ਨੰਬਰ?
ਭਜਾ ਦੇ ਨਹੀਂ ਤਾਂ। ਓਏ ਮਿਸਤਰੀ ਦਾ ਮੈਨੂੰ ਕੱਲ ਹੀ ਆਂਦਾ ਸੀ, ਆਂਦਾ ਬੰਦੇ ਵਾਲੇ ਆ ਤੁਸੀਂ, ਇੰਨੇ ਬੰਦੇ ਸੌਦਾ ਹੀ ਨਹੀਂ ਹੋ ਸਕਦਾ। ਲਓ ਜੀ ਗੁਰਮੀਤ ਸਿੰਘ ਜੀ ਦੇ ਦਰਸ਼ਨ ਹੋਣ ਲੱਗੇ ਆ।
ਟਰੈਕਟਰ ਠਾਲੇ ਨੂੰ ਤਾਂ ਬਹੁਤ ਦਿਨ ਹੋ ਗਏ ਤੇ ਇਹਨੂੰ ਮੈਂ ਮਿਲੇ ਨਹੀਂ ਬਾਈ ਨੂੰ, ਵੇਖ ਲਾ ਉਹਦੇ ਵੀ ਹੈ ਨਹੀਂ ਸੀ, ਮਹੀਨਾ ਡੂਢ ਹੋ ਗਿਆ ਹੁਣ। ਦੋ ਹੀ ਜਾਣੇ ਬਈ, ਪੰਜ ਹੀ ਹੈ। ਸਤਿ ਸ੍ਰੀ ਅਕਾਲ ਪਹਿਲਾਂ ਤਾਂ ਵਿੱਚੇ ਵੀਡੀਓ ਦੇ।
ਕੀ ਹਾਲ ਹੈ ਜੀ? ਹਾਂ ਬਈ।
ਮੈਂ ਟਰੈਕਟਰ ਠੱਲੇ ਨੂੰ ਤਾਂ 3 ਦਿਨ ਹੋ ਗਏ, ਅਸੀਂ ਤੈਨੂੰ ਅੱਜ ਮਿਲਦੇ ਹਾਂ ਹਨਾ।
ਹਾਂ, ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਜਾਂ ਤਾਂ ਗੁਰਮੀਤ ਸਿੰਘ ਜੀ ਉਹ ਠੀਕ ਕਰ ਦਿਓ ਤੇ ਜਾਂ ਸਾਨੂੰ ਟਰੈਕਟਰ ਦਵਾ ਦਿਓ।
ਉਹਦਾ ਹੈੱਡ ਲਿਆ, ਇਸ ਲਈ ਭਾਂ ਠੋਕਤੀਆਂ, ਕੱਲ ਨੂੰ ਕਰ ਦਾਂਗੇ।
ਬਾ ਹੋ ਜੂਗਾ ਗੱਲ ਸੱਚੀ?
ਹੋਰ
ਨਾ ਲਾਈਏ ਫਿਰ, ਨਾ ਲਾਗੇ ਜਿਹੜਾ ਤੂੰ 2 ਲੱਖ ਲਾਉਣਾ।
ਹੂੰ ਲਾਉਣਾ ਤਾਂ ਲਾ ਲਾ, ਟਰੈਕਟਰ ਤਾਂ ਨਹੀਂ ਕਿਤੇ ਜਾਂਦਾ।
ਉਹ ਟਰੈਕਟਰ ਨਹੀਂ ਨਾ ਸਾਫ਼ ਮਿਲ ਰਿਹਾ ਕੋਈ, ਫਿਰ ਮੈਂ ਨਾ ਆਸੇ ਪਾਸੇ ਇਹ ਵੱਡੇ ਆ ਬਾਈ ਯਾਰ, ਹੁਣ 3-3 4-4 ਲੱਖ ਲਾਉਣ ਨੂੰ ਆਪਣੀ ਏਡੀ ਖੇਤੀ ਨਹੀਂ ਨਾ।
ਇੰਨੇ ਟਰੈਕਟਰ ਖੜੇ ਇੱਥੇ, ਇੰਨੇ ਸੋਹਣੇ, ਹੋਰ ਕਿੰਨੇ। ਉਹ ਸਸਤਾ ਉਹ
ਗੁਰਮੀਤ ਸਿੰਘ ਜੀ ਨੰਬਰ ਹੀ ਗੱਡੀ ਦਾ ਬਹੁਤ ਯਾਰ ਉਹ ਲਈ ਜਾਂਦੇ ਆ, ਕੀ ਕਹਿ ਸਕਦੇ ਨਾ। ਨਹੀਂ ਨਹੀਂ, ਕਾਸਟਲੀ VIP number ਆ ਦਾ ਨੰਬਰ ਅੱਜ ਕੱਲ ਪੂਰਾ ਮੁੱਲ ਦਾ ਇਹ 0049 ਡੱਟੀ ਤੁਰੀ ਜਾਂਦੀ ਸਮਾਨ ਦੀ ਨਾ।
ਪੂਰਾ ਘੈਂਟ ਵੀ।
ਵਿਚਾਰੀ ਦਾ ਅੰਦਰ ਹੀ ਇਕੱਠਾ ਕਰਤਾ। ਆਹ ਪੇਟੀ ਚ ਕੀ ਸ਼ੈ ਹੈ ਬਈ?
ਪ੍ਰੈਸ਼ਰ ਪਲੇਟ
ਇਹ ਕਿਹੜੇ ਦੀ ਹੈ?
ਉਹਦੇ ਲਾਉਣੇ ਹਿੰਦੁਸਤਾਨ ਦੇ।
ਓਏ ਇਰਾਦਾ ਤਾਂ ਇਹ ਵੀ ਸੀ, ਪਰ ਹੁਣ ਆਪਣੇ ਕੋਲ ਟਾਈਮ ਹੈ ਨਹੀਂਗਾ। ਪ੍ਰੈਸ਼ਰ ਪਲੇਟ ਗਾਂਹ ਵੇਖਣ ਚੱਲ ਗਏ, ਠੰਡਾ ਠੰਡਾ ਪੀ ਲਗੇ ਯਾਰ, ਆ ਜਾ। ਉਹ ਪੀ ਲਗੇ ਠੰਡਾ ਠੰਡਾ ਆ, ਮੈਂ ਲਿਆਉਣਾ ਫੜ ਕੇ।
ਆ ਲਾਓ ਸਮਾਨ ਓਏ।
ਬਿਸਕਟਾਂ ਨਾਲ ਪੀਵਾਂਗੇ ਨਾ ਚਾਹ। ਆ ਜਾਓ 2 ਮਿੰਟ ਯਾਰ, ਦੇਖ ਲਓ ਵਰਕਸ਼ਾਪ ਦੇਖ ਲਓ ਤੁਸੀਂ। ਹੈਂ ਬਾਈ ਗੁਰਮੀਤ, ਸਤਿ ਸ੍ਰੀ ਅਕਾਲ ਕਰ ਪਹਿਲਾਂ ਤਾਂ ਤੇਰੇ ਚਹੇਤਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਯਾਰ ਇੱਕ ਐਂ ਜਿਹਾ ਨਹੀਂ ਲੱਗਿਆ ਯਾਰ ਵੀ ਨਵਾਂ ਨਵਾਂ ਇੰਜਨ ਕਰਿਆ ਸੀ, ਕੌਂਲੇ ਜੇ ਫੇਰ ਕਰ ਲਏ ਹਨਾ।
ਕੁਛ ਨਹੀਂ ਹੁੰਦਾ, ਜੇ ਸਵਾਦ ਲੈਣਾ ਤਾਂ ਹੁੰਦਾ ਹੀ ਹੈ ਫਿਰ।
ਹੁੰਦਾ ਹੀ ਹੈ ਹੁਣ ਫੇਰ ਤੇਰੇ ਹੌਸਲੇ
ਸਾਲਾ ਜਿਹੜਾ ਉੱਥੇ ਮੇਲੇ ਜਿਹੜਾ ਜੋਸ਼ ਹੁੰਦਾ ਬੰਦੇ ਦਾ ਨਾ, ਉਹ ਇਹ ਨਹੀਂ ਕੋਈ ਵੱਡੀ ਗੱਲ ਹੁੰਦੀ ਕਿਤੇ ਵੀ।
ਨਹੀਂ। ਸਟੋਰੀਆਂ ਤਾਂ ਤੂੰ ਵੀ ਪਾਈਆਂ ਫਿਰ ਹਨਾ, ਸਵਾਦ ਤਾਂ ਆਇਆ ਵੇਖਣ ਦਾ, ਸਵਾਦ ਤਾਂ ਆਇਆ ਬਈ।
ਲਾਈਆਂ ਤਾਂ ਪੈਂਦਾ ਹੀ ਆ। ਕੁਛ ਨਹੀਂ ਆ, ਫਿਰ ਨਵਾਂ ਬਣ ਗਿਆ, ਉਹਨੂੰ ਕੀ ਹੁੰਦਾ ਫਿਰ। ਆ ਲੈ ਸ਼ੀਸ਼ੇ ਨੂੰ ਚਲਕੀ ਜਾਂਦਾ, ਕੁਛ ਨਹੀਂ ਆਇਆ।
ਅੱਛਾ, ਕੁਛ ਨਹੀਂ ਹੋਇਆ ਨਾ, ਚਲੋ ਬਾਈ ਬਾਹਲਾ ਨੁਕਸਾਨ ਨਹੀਂ ਹੋਇਆ।
ਆ ਵਿਆਹ ਹੋ ਗਿਆ, ਬੜਾ ਨਹੀਂ ਹੋਇਆ ਕੋਈ ਨਹੀਂ, ਆਹੀ ਇੱਕ ਹੀ ਹੋਇਆ ਸੀ ਇੰਨਾ ਕੁ ਹੋਇਆ।
ਆਹ ਪਿਸਟਨ ਸੀ, ਅੱਛਾ ਇੱਥੋਂ।
ਉੱਤੋਂ ਹੀ ਹੋਇਆ, ਥੱਲੇ ਤਾਂ ਹੋਇਆ ਹੀ ਨਹੀਂ। ਆਹ ਚੀਜ਼ ਤਾਂ ਵਧੀਆ ਪਈ ਆ
ਹਾਂ
ਬਈ, ਆਹ ਤਾਂ ਵਧੀਆ ਪਈ ਆ। ਉੱਤੋਂ ਹੋਇਆ ਆਹ ਚੀਜ਼।
ਹਾਂ, ਉੱਤੋਂ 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 ਹੋਇਆ ਹਨਾ। ਹੂੰ ਠੀਕ ਹੈ। ਇੱਕ ਜਣੀ ਹੁਣ ਸਲੀਵ ਲੱਗੀ ਆਪਣੀ,
ਬਸ ਲੀਕ ਨਵੀਂ ਲਾਤੀ, ਆਹ ਸਹੀ ਹੈ ਬਸ।
ਉਹ ਇੱਧਰਲੀ ਹੀਟ ਜੀ ਵੱਜੀ ਲੱਗਦੀ ਸੀ ਉਹਦੇ ਯਾਰ।
ਨਹੀਂ, ਹੀਟ ਨਹੀਂ ਹੈ, ਉਹ ਹੀ ਲੱਗਦੀ ਸੀ।
ਅੱਛਾ, ਉਹ ਐਂ ਲੱਗਦੀ ਜਮਾਂ ਜਿਵੇਂ ਗਰਮ ਹੋਈ ਹੁੰਦੀ ਹੈ ਨਾ।
ਨਾ ਨਾ, ਹੀਟ ਨਹੀਂ ਹੈ, ਸਹੀ ਹੈ।
ਠੀਕ ਹੈ ਠੀਕ ਹੈ। ਹੋਰ
ਕੋਈ ਨਹੀਂ, ਕੋਈ ਵੱਡੀ ਗੱਲ ਨਹੀਂ, ਐਵੇਂ ਨਾ ਘਬਰਾਈ ਤੂੰ।
ਨਹੀਂ ਘਬਰਾਉਣਾ ਤਾਂ ਕੀ ਆ, ਤੇਰੇ ਹੁੰਦੇ ਨਹੀਂ ਕਰਵਾਉਂਦੇ ਅਸੀਂ।
ਫੇਰ ਉੱਥੇ ਹੀ ਫੇਰ ਲਾਉਣਾ ਜਾ ਕੇ।
ਲੈ ਆ ਕੇ ਟਰੈਕਟਰ।
ਚਾਹ ਪੀਣਾ ਚਾਹ ਪੀਣਾ ਗੰਨਾ ਪੀਣਾ ਪਹਿਲਾਂ?
ਟਰੈਕਟਰ ਲੈ ਕਾਲਾਂ ਦੇ ਚਾਹ ਬਿਸਕਟਾਂ ਨਾਲ ਲੱਡੂਆਂ ਨਾਲ ਪੀਣੀ ਹੈ।
ਲੱਡੂਆਂ ਨਾਲ ਹੀ ਪੀ ਲਾਂਗੇ। ਹੋਰ ਐ ਥੋੜਾ ਤੜਕੇ ਦੇ ਸੁੱਕੀ ਪੀ ਜਾਂਦੇ ਆ।
ਲੱਡੂ ਮੰਗਾ ਲੈਣੇ ਕੋਈ ਨਹੀਂ, ਬੈਠੋ ਪੀ ਲਓ ਚਾਹ ਪੀ ਲਓ, ਕੋਈ ਨਹੀਂ।
ਚੱਲੀਏ ਫਿਰ ਆਪਾਂ ਉਹਨਾਂ ਕੋਲੇ ਬੈਠ ਕੇ ਘਰ ਚਾਹ ਪੀਣੀ।
ਅਭਿਸ਼ੇਕ ਓਏ ਲੈ ਚਾਹ ਫੜ ਕੇ ਲੈ ਬਾਈ ਭੱਜ ਕੇ।
ਕੀ ਪਤਾ ਉਹ ਵੀ ਬਣਾਉਣ।
ਮੈਂ ਨਾ ਮੈਂ ਠੰਡਾ ਲਿਆਉਣਾ ਫੜ ਕੇ, ਕਿ ਚਾਹ ਪੀਣੀ ਹੈ? ਤੂੰ ਦੱਸ ਬਈ।
ਅੱਛਾ ਚਾਹ ਤਾਂ ਵੇਖ ਅੱਗੇ ਉਹ ਹਨੇਰੇ।
ਆ ਕੇ ਪੀ ਲਾਂਗੇ ਚਾਹ।
ਉਹ ਨਹੀਂ ਯਾਰ, ਮਾੜਾ ਜਿਹਾ ਸ਼ਾਂਤ ਮਨ ਨਾਲ ਹੀ ਚੱਲ ਗਏ ਵੇਖਣ ਬਾਈ।
ਉਹ ਲੈ ਕੇ ਮੈਂ ਲਾ। ਅਜੇ ਸ਼ਾਂਤ ਹੋਏ ਨੀ ਗੇ।
ਚਲ ਆਪਾਂ ਟਰੈਕਟਰ ਤਾਂ ਤੇਰੇ ਜਾ ਐਂ ਕਰ ਯਾਰ ਬਾਈ ਬਣਿਆ ਗਿਆਨੀ, ਆਹ ਨਾਲ ਦੀ ਦੁਕਾਨ ਤੋਂ ਠੰਡਾ ਫੜ ਕੇ ਲਿਆ ਆਉਣਾ ਮੈਂ। ਇਹ ਉਹ ਇਹਦੇ ਤੋਂ ਮਿਲ ਜਾਂਦਾ।
ਸਾਰਾ ਕੱਢ ਲਿਆ ਸਮਾਨ
ਉਹ ਕਿਹੜਾ ਹੁੰਦਾ ਉਹ ਉਹਦੇ ਆਪਾਂ ਨਿੰਬੂ ਵਾਲਾ, ਉਹ ਲਿਮਕਾ ਜਾਂ ਉਹ ਡਿਊ ਲਿਆਈ ਨਿੰਬੂ ਵਾਲਾ ਲਿਆ ਮੇਰਾ ਸ਼ੇਰ।
ਨਿੰਬੂ ਵਾਲਾ, ਉਹ ਮਿਲਦਾ ਹੀ ਨਹੀਂ ਫਿਰ ਕੱਢ ਵਾਲੀ ਪ੍ਰੈਸ ਪਲੇਟ ਵੀ ਕੱਢ ਲਈ ਇੱਦਾਂ ਦੀ ਕਰ ਲਓ। ਠੀਕ ਹੈ, ਪ੍ਰੈਸ ਪਲੇਟ
ਇਹ ਸੱਚ ਕਿਹੜੇ ਦੀ ਲਿਆਇਆ ਬਾਈ, ਕਿਹੜੇ ਦੀ ਲਿਆਂਦੀ ਇਹ?
ਹੈਂ। ਇਹ ਹੈ ਫਾਰਮ ਟਰੈਕ ਕੰਪਨੀ ਦੀ, ਲਾਉਣੀ ਆਪਾਂ ਹਿੰਦੁਸਤਾਨ ਦੀ,
ਅੱਛਾ ਅੱਛਾ, ਹੈ ਫਾਰਮ ਟਰੈਕ ਵੀ ਵਿੱਚ ਵੜ ਜਾਣਾ
ਰੀਜਨਲ ਕੰਪਨੀ ਦੀ। ਤੁਹਾਨੂੰ ਦਿਖਾਉਂਦੇ ਆ। ਇੱਧਰ ਦੀ ਕੱਢ ਲਾ ਪੁੱਤ, ਕੱਢ ਲੇਗਾ ਪੱਤੀ ਨੰਬਰ ਵਾਲੀ ਇੱਥੇ।
ਹੈ। ਤੇ ਆਹਾ ਬਈ ਆਹ ਕੀ ਸ਼ੈ ਆ? ਚੱਲ
ਇਹ ਕਿਰਲੋਸਕਰ ਆ ਬਾਈ, 4 ਸਿਲੰਡਰ।
ਮਾੜਾ ਜਿਹਾ ਉੱਚੀ ਬੋਲੀ, ਮਾਈਕ ਆਪਣੀ ਦੂਜੀ ਗੱਡੀ 'ਚ ਰਹਿ ਗਏ।
ਇਹ Kirloskar 4 ਸਿਲੰਡਰ ਹੈ। ਇਹਨੂੰ ਪਿਛਲਾ ਹਿੱਸਾ ਚੇਂਜ ਕਰ ਰਹੇ ਆਪਾਂ, ਸੋਨਾਲੀਕਾ ਦਾ ਲਾ ਰਹੇ ਹਾਂ।
ਅੱਛਾ, ਇੰਜਨ ਉਹੀ ਹੈ।
ਹਾਂ, ਇੰਜਨ ਉਹੀ।
ਇਹ ਕਿੱਥੋਂ ਆਇਆ ਟਰੈਕਟਰ ਬਈ?
ਇਹ ਫਾਜ਼ਿਲਕਾ ਤੋਂ ਆਇਆ ਜੀ।
ਅੱਛਾ, ਫਾਜ਼ਿਲਕਾ ਤੋਂ ਹੈ। ਇਹ ਬੰਦਿਆਂ ਨੂੰ ਬਈ ਕੀ ਕੋਈ ਪ੍ਰੋਬਲਮ ਆਈ ਕਿ ਸ਼ੌਂਕ?
ਇਹਨੂੰ ਕੋਈ ਇਹਦੇ ਕੋਈ ਗੇਅਰ ਦੀ ਗਰਾਰੀ ਗੁਰੀ ਪਤਾ ਨਹੀਂ ਖਰਾਬ ਹੋ ਗਈ ਸੀਗੀ, ਤੇ ਵੈਸੇ ਵਾਹੀ ਤੇ ਇਹਨਾਂ ਦੀ ਠੇਕੇ ਤੇ ਸ਼ੌਂਕ ਨਾਲ ਹੀ ਰੱਖਿਆ ਇਹ।
ਠੀਕ ਹੈ
ਉਹ ਕਹਿੰਦੇ ਸਾਨੂੰ ਮਿਲੀ ਨਹੀਂ ਕਈ ਦਿਨ ਤੇ ਸਾਨੂੰ ਦਿੱਕਤ ਲੱਗੀ ਕਹਿੰਦੇ, ਇਸ ਕਰਕੇ ਸੋਨਾਲੀਕਾ ਦਾ ਹੀ ਲਈ ਬੈਠੇ ਸੀ ਘਰੇ, ਇੱਕ 2 ਮਹੀਨਿਆਂ ਦਾ ਪਿਆ ਸੀ ਹਿੱਸਾ ਇਹਨਾਂ ਕੋਲੇ, ਆਪ ਹੀ ਲੈ ਕੇ ਆਏ ਆ।
ਠੀਕ ਹੈ ਠੀਕ ਹੈ। ਇਹ ਹਿੱਸਾ ਕਿੰਨਾ ਹੁਣ HP?
ਇਹ ਸੋਨਾਲੀਕਾ 60 ਦਾ।
ਅੱਛਾ, 60 ਦਾ, ਇਹਨੂੰ ਕੁਛ ਨਹੀਂ ਹੁੰਦਾ।
ਨਾ ਨਾ ਕੁਛ ਨਹੀਂ ਹੁੰਦਾ ਇਹਨੂੰ ਤਾਂ।
ਬਾਕੀ ਸਾਈਡ ਸੂਡ ਗੇਅਰ ਆ ਗਿਆ ਹਨਾ, ਡਬਲ ਡਿਸਟ੍ਰੀਬਿਊਟਰ ਹੋ ਗਿਆ।
ਹਾਂ ਵਧੀਆ ਆ ਗਿਆ ਸਾਰਾ ਸਮਾਨ, ਸਾਰਾ ਕੁਛ ਹੋ ਗਿਆ, ਡਬਲ ਕਲੱਚ।
ਤੇ ਬਾਕੀ ਵੀ ਇਹਦੇ ਬ੍ਰੇਕ ਬਰੂਕ ਵੀ ਇਸ ਕਲਾਸ ਕਰਦੇ ਮਰਦੇ ਨੇ ਥੋੜੇ ਘਣੇ।
ਨਹੀਂ ਇਹਦੇ ਬ੍ਰੇਕ ਤਾਂ ਘਰ ਚੰਗੇ ਹੁੰਦੇ, ਇਹ ਆ ਗੋਲ ਡਰਮ ਵਾਲੇ ਹੁੰਦੇ ਜਿਵੇਂ 9 11 ਹੁੰਦੇ ਆ, ਇਹਦੇ ਬ੍ਰੇਕ ਤਾਂ ਚੀਕਾਂ ਮਾਰਦੇ ਹੁੰਦੇ 9 11।
ਇਹਦੇ ਕਿਹੜੇ ਆ? ਅੱਛਾ, ਇਹਨੂੰ ਅੱਛਾ ਠੀਕ ਹੈ, ਇਹ
ਇੰਜਣ ਇਹਦਾ ਫੁੱਲ ਹੋਇਆ ਵਾ।
ਠੀਕ ਹੈ
ਇਹ ਆਪਣੇ ਫਾਜ਼ਿਲਕਾ ਤੋਂ ਹੋਇਆ ਵਾ ਇੰਜਣ, ਬਹੁਤ ਸੋਹਣਾ ਹੋਇਆ ਇੰਜਣ, ਫਿਰ ਚੰਗਾ ਕੰਮ ਹੋਇਆ ਵਾ, ਵਧੀਆ।
ਠੀਕ ਹੈ ਠੀਕ ਹੈ, ਚਲੋ ਵਧੀਆ। ਤੇ ਹੁਣ ਇਹਦੀ ਤਿਆਰੀ ਚੱਲ ਰਹੀ। ਤੇ ਆਪਣਾ ਆਹ ਇੱਥੋਂ ਇੱਕ ਇੰਜਨ ਘਟ ਗਿਆ, ਉਧਰ ਲਾਤਾ ਮੂਹਰੇ।
ਹਾਂ ਹੈਂ ਉਹ ਉਧਰ ਲਾਤਾ ਆਹ, ਬਸ ਸਵਰਾਜ ਦਾ ਚੱਲੀ ਜਾਂਦਾ ਕੰਮ, ਕਰ ਦਿੰਦਾ ਫਿੱਟ ਉਹਨੂੰ, ਸਮਾਨ ਸਾਰਾ ਆ ਗਿਆ।
ਆ ਜਾਓ ਫਿਰ ਹੋਰ ਵੀ ਦਿਖਾ ਦਈਏ। ਹੁੱਕ ਹੱਕ ਬਈ ਬਾਅਦ ਚ ਕਸੀ ਕਿ
ਇਹ ਨਾ ਇਹ ਉਹਨਾਂ ਦੇ ਘਰੇ ਪਿਆ ਸੀ 1.5 2 ਮਹੀਨਿਆਂ ਦਾ ਇਹ, ਆਪਾਂ ਤਾਂ ਇਹਨੂੰ ਇਕੱਲਾ ਫਿੱਟ ਕਰਕੇ ਦੇਣਾ ਬਸ।
ਅੱਛਾ ਘਰੋਂ, ਠੀਕ ਹੈ।
ਇਹ ਗੇਅਰ ਖੋਲ੍ਹਣਾ ਖਾਲਣਾ ਨਹੀਂ ਆਪਾਂ ਮੁੱਲ,
ਇਹਦੀ ਚਲ ਕਰ ਲਓ ਕਰਨੀ ਤਾਂ
ਇਹ ਖੋਲ੍ਹਣਾ ਖਾਲਣਾ ਨਹੀਂ ਹੈਗਾ ਆਪਾਂ।
ਨਹੀਂ ਬਈ ਗਰਮੀ। ਤੇ ਇਹਦੀ ਹੁਣ ਆਹ ਹਿੱਸੇ ਦੀ ਸੋਨਾਲੀਕਾ ਦੀ ਜੋ ਕਲਾਸ ਕਰਦੇ ਫਿਟਿੰਗ ਕਰੇਗਾ, ਕੋਈ ਪਲੇਟ ਬਣਾਉਣੀ ਪਊ?
ਇਹਦਾ ਹਾਊਸਿੰਗ ਬਣੂਗਾ ਬਾਈ ਸੰਨ ਚ ਦਾ।
ਹਾਊਸਿੰਗ ਬਣਾਉਣਾ, ਠੀਕ ਹੈ ਠੀਕ ਹੈ।
ਇਹਦਾ ਹਾਊਸਿੰਗ ਬਣ ਕੇ ਲੱਗੂਗਾ, ਉਹਨਾਂ ਤੇ ਪਲੇਟ ਲਾ ਦਿੰਦੇ ਆਪਾਂ।
ਤੇ ਕਲੱਚ ਕਲੁੱਚ ਬਈ
ਕਲੱਚ ਡਬਲ ਕਲੱਚ ਹੀ ਆਊ ਬਸ।
ਇਹਦਾ ਹੀ ਸੋਨਾਲੀਕਾ ਵਾਲਾ ਹੀ?
ਹਾਂ ਸੋਨਾਲੀਕਾ, ਸਾਰਾ ਕੁਛ ਸੋਨਾਲੀਕਾ ਦਾ ਲੱਗਣਾ।
ਠੀਕ ਹੈ।
ਚੱਲ ਕਰ ਲਓ ਗੱਲ, ਤੇ ਉਦੋਂ ਬਾਅਦ ਤੁਹਾਨੂੰ ਦਿਖਾਉਣੇ ਆ ਬਾਈ।
ਹੈਲੋ, ਹਾਂ ਬਾਈ,
ਆ ਆਪਣੇ ਵਾਲੇ ਦਾ ਫੇਰ ਵਿਚਾਰਾ ਦੂਰੀ ਵਾਰੀ ਧੋਤਾ ਗਿਆ। ਚਲੋ ਕੋਈ ਨਹੀਂ, ਇਹ ਵੀਰੋ ਕੋਈ ਘਬਰਾਓ ਜੇ ਨਾ, ਆਪਾਂ ਵੀ ਘਰ ਵੇਖ ਕੇ ਹੀ ਚੱਲਦੇ ਹੁੰਦੇ ਆ, ਕੋਈ ਐਂ ਨਹੀਂ ਹੈਗਾ। ਬਾਕੀ ਬਾਈ ਗੁਰਮੀਤ ਆਪਣਾ ਬੰਦਾ ਵਧੀਆ ਆਪਣੇ ਨਾਲ ਜੁੜਿਆ, ਕੋਈ ਉਵੇਂ ਨਜਾਇਜ਼ ਖਰਚਾ ਇਹ ਨਹੀਂ ਕਰਾ ਕੇ ਰਾਜੀ, ਇਹ ਵੀ ਆਪਾਂ ਨੂੰ ਮੱਤ ਦੇ ਦਿੰਦੇ ਆ। ਦੂਜੇ ਕਾਲੀਆਂ ਵਾਲੀ ਵਾਲੇ ਸਾਡੇ ਵੱਡੇ ਬਾਈ ਸੁਖਪਾਲ ਅਤੇ ਗੁਰਜਿੰਦਰ ਹੋਰੀ, ਉਹਨਾਂ ਨਾਲ ਵੀ ਆਪਾਂ 2016-17 ਤੋਂ ਜੁੜੇ ਹਾਂ। ਤਾਂ ਜਦੋਂ ਜਦੋਂ ਆਪਣਾ ਕੋਈ ਮਾੜਾ ਜਿਹਾ ਕੀੜਾ ਉੱਠਦਾ ਅਤੇ ਉਹ ਨਾਲ ਦੀ ਨਾਲ ਆਪਾਂ ਨੂੰ ਮੱਤਾਂ ਵੀ ਦਿੰਦੇ ਆ ਸਾਰੇ ਬੰਦੇ। ਸੋ ਸਾਰੇ ਭਰਾ ਹੀ ਆਪਦੇ, ਚਲੋ ਤਾਏ ਚਾਚੇ ਸਭ ਦਾ ਹੀ ਥੋੜ੍ਹਾ ਘਣਾ ਡਰ ਤਾਂ ਰੱਖਣਾ ਹੀ ਪੈਂਦਾ, ਅਤੇ ਘਰਦਿਆਂ ਦਾ ਵੀ ਰੱਖਣਾ ਪੈਂਦਾ, ਡੈਡੀ ਵਰਗਿਆਂ ਦਾ, ਸਾਰਿਆਂ ਦਾ ਹੀ। ਪਰ ਲਿਮਟ ਦੇ ਅਨੁਸਾਰ ਇੱਕ ਅੱਧਾ ਮੇਲੇ ਦਾ ਪੰਗਾ ਲਿਆ, ਚਲੋ ਬਾਹਲਾ ਨਹੀਂ ਲੈਂਦੇ ਆਪਾਂ। ਅਤੇ ਬਾਕੀ ਇਹ ਬਾਈ ਗੁਰਮੀਤ ਨੇ ਇਹਦਾ ਪੰਪ ਆਹ ਜਿਹੜਾ ਸੌਰੀ ਕਰਿਆ ਸੀਗਾ ਆਪਣਾ, ਕੀ ਬੋਲਦੇ ਹੁੰਦੇ ਆ, ਇੰਜਣ। ਇੰਜਣ ਬਹੁਤ ਸੋਹਣਾ ਹੋਇਆ ਸੀ, ਬਸ ਥੋੜ੍ਹੀ ਜਿਹੀ ਸਾਡੀ ਨਿੱਕੀ ਜਿਹੀ ਗਲਤੀ ਸੀਗੀ ਕੋਈ, ਜਿਹਦੇ ਕਰਕੇ ਸੀਜ਼ ਹੋਇਆ ਟਰੈਕਟਰ। ਸੀਜ਼ ਨਹੀਂ ਕਹਿ ਸਕਦੇ, ਇੱਕ ਪਿਸਟਨ ਹੀ ਸੀਜ਼ ਹੋਇਆ, ਸੀਜ਼ ਦਾ ਨਾਮ ਵੱਡਾ, ਅਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਮੁੜ ਦੁਬਾਰਾ ਫੇਰ ਲਾਵਾਂਗੇ ਇਹਨੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਬਹੁਤ ਸੋਹਣੀ ਟਰੈਕਟਰ ਨੇ ਇੱਜ਼ਤ ਰੱਖੀ, ਜਿੰਨਾ ਵਿਚਾਰੇ 'ਤੇ ਮਾਣ ਸੀ ਉਨਾ ਹੀ ਕਰਿਆ। ਅਤੇ ਹੁਣ ਤੁਹਾਨੂੰ ਹੋਰ ਜਾਣਕਾਰੀ ਦਵਾਉਣੇ ਆ, ਫੇਰ ਅਸੀਂ ਟਰੈਕਟਰ ਦੇਖਣ ਜਾਂਦੇ ਹਾਂ ਅੱਗੇ। ਆ ਗਿਆ ਬਈ, ਵੈਰੀ ਗੁੱਡ। ਹੈਂ ਬਈ, ਆ ਇਹਦੇ ਬਾਰੇ ਤਾਂ ਦੱਸ ਯਾਰ, ਆਹ ਕੀ ਸ਼ੈ ਆ ਇਹਦੇ ਮਗਰ?
ਇਹਦਾ DI ਬਾਈ ਤਿਆਰ ਹੋਇਆ ਹੋਇਆ ਪਹਿਲਾਂ ਤਾਂ ਬਹੁਤ ਚਿਰ ਦਾ।
ਅੱਛਾ, ਇਹਦੇ ਮਗਰਾੜ ਕਿਹੜੇ ਦੇ ਆ?
ਇਹ ਮਗਰਾੜ ਤੋਂ ਮਹਿੰਦਰਾ ਦੇ ਆਇਆ, ਟਰੈਕ ਸਟਾਰ ਆਉਂਦਾ ਟਰੈਕਟਰ, ਉਹਦੇ ਮਗਰਾੜ ਆਇਆ।
ਠੀਕ ਆ।
ਇਹ ਲੀਲੀ ਸੋਚ ਆਉਂਦੇ ਹੁੰਦੇ ਸੀ।
ਇਹ ਕਿਹੜਾ ਹੁਣ ਇਹ ਮੰਨ ਲਾ ਇੰਜਣ?
ਇਹ ਇੰਜਨ ਇਹ ਇੰਟਰ ਤੋਂ 585 ਹੋਇਆ ਹੋਇਆ।
ਠੀਕ ਹੈ, ਚਲ
ਇਸ ਤੋਂ ਹੁਣ ਅਗਲੇ ਹਿੱਸੇ ਦਾ ਕੰਮ ਬ੍ਰੇਕਾਂ ਬਰੂਕਾਂ ਦਾ, ਗੇਅਰ ਇਹਦਾ, ਸਟੀਅਰਿੰਗ ਸਟੂਰਿੰਗ ਦਾ ਕਰਨਾ ਹੈ।
ਠੀਕ ਹੈ। ਤੇ ਆਹ ਬਈ ਸੋਨਾਲੀ?
ਇਹ ਸੋਨਾਲੀਕਾ ਦਾ ਇੰਜਨ ਕਰਨਾ ਜੀ, ਇੰਜਨ ਸੀਜ਼ ਹੋ ਗਿਆ ਸੀਗਾ।
ਠੀਕ। ਇਹ ਲੋਕਲ ਹੀ ਟਰੈਕਟਰ ਇਹ?
ਇਹ ਲੋਕਲ ਹੀ, ਆਹ ਵੀ ਲੋਕਲ, ਉਹ ਵੀ ਲੋਕਲ, ਆਹ ਵੀ ਲੋਕਲ ਆ।
ਠੀਕ ਹੈ।
ਆਹ ਸ਼ਾਇਦ ਤੇਰਾ ਹੋ ਗਿਆ ਤਿਆਰ ਜਿਹੜਾ ਤੂੰ ਪਿੱਛੇ ਦੀ ਵੀਡੀਓ ਦਿਖਾਇਆ।
ਅੱਗੇ ਬਈ। ਹਾਂ, ਇਹ ਆਸ਼ਾ ਵੀ ਹੁਣ ਸਾਰਾ ਨਵਾਂ ਬੋਰ ਕਰਿਆ ਜਰਨਲ, ਸਾਰਾ
ਇਹ ਨਵਾਂ ਬੋਰ ਨਹੀਂ, ਇਹ ਅਗਲੀ ਹੁੱਕ ਤੋਂ ਲੈ ਕੇ ਪਿੱਛੇ ਤੱਕ ਹੈ ਇਹ ਤੋਂ।
ਸਾਰਾ A to Z ਹੀ ਆ।
ਹਾਂ ਹਾਂ, ਪੂਰੇ ਰੰਗ ਰੁੰਗ ਵੀ ਹੋਣਾ ਇਹ।
ਮਾਰੂ ਹੁਣ ਤਾਂ ਧੜੀਆਂ ਪੱਟੂ ਹੈ। ਅੱਛਾ, ਇਹ ਕਿੱਥੋਂ ਹੋਇਆ ਆਇਆ ਬਈ?
ਇਹ ਪਿੰਡੋਂ ਹੀ ਆ ਬਈ।
ਪਿੰਡੋਂ ਹੀ ਆਇਆ।
ਹਾਂ, ਪਿੰਡੋਂ ਹੀ ਆ।
ਠੀਕ ਹੈ। ਇਹ ਵੀ ਵੇਲਾ ਬਈ ਸ਼ੌਂਕ ਹੀ ਹੈ ਜਿਹੜੇ ਇੰਨੇ ਪੈਸੇ ਲਾ।
ਕਿਉਂਕਿ ਇਹ ਨਵਾਂ ਕਢਾਇਆ ਸੀ ਇਹਨਾਂ ਨੇ। ਇਹ ਜਿਹਦੇ ਕੋਲ ਹੁਣ ਖੜਾਇਆ ਪਟਵਾਰੀ ਹੈ ਬੰਦਾ, ਆਪ ਨੂੰ ਚਲਾਉਣਾ ਚਲਾਉਣਾ ਘੱਟ ਹੀ ਹੁੰਦਾ ਇਹਨੂੰ।
ਠੀਕ ਹੈ। ਅੱਛਾ ਅੱਛਾ, ਸ਼ੌਂਕ ਨੂੰ ਹੀ।
ਤੇ ਉਹ ਕਹਿੰਦਾ ਯਾਰ ਮੇਰਾ ਜੀਅ ਨਹੀਂ ਕਰਦਾ ਵੇਚਣ ਨੂੰ, ਕਹਿੰਦਾ ਦੋ ਭਰਾਵਾਂ ਦਾ ਸਾਂਝਾ ਸੀ ਤੇ ਉਹਨੇ ਰੱਖ ਲਿਆ ਆਪਣੇ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਤਾਂ ਹੀ ਆ ਹੋਈ ਜਾਂਦਾ ਸਾਰਾ। ਇਹਨੇ ਇੰਜਨ ਵੀ ਇਹਦਾ NC ਕਰਤਾ, ਸੈਲਫ ਸਟਾਰਟ ਕਰਤਾ, ਲਿਫਟ ਪਿੱਛੇ ਦੇ ਕੰਟਰੋਲ ਲਾਤੀ ਨਵੇਂ ਮਾਡਲ ਦੀ, ਉੱਚੇ ਮਾਡਲ ਦੀ।
ਠੀਕ ਹੈ। ਅੱਛਾ, ਹਾਂ, ਚਲੋ ਵਧੀਆ, ਨਵੇਂ ਵਾਲੀ ਫੀਲਿੰਗ ਆਊ।
ਹਾਂ, ਪੂਰਾ ਵਧੀਆ ਬਣ ਗਿਆ ਮਤਲਬ।
ਹੈਂ, ਚੱਲ ਆਪਾਂ ਪਹਿਲਾਂ ਠੰਡਾ ਠੰਡਾ ਪੀ ਲਈਏ, ਫੇਰ ਬੋਲਦੇ ਆਂ।
ਹਾਂ,
ਆ ਜਾਓ ਕਰ।
ਹਾਂਜੀ ਸਰ, ਫੇਰ ਜਿਹਦਾ ਬੇਸਬਰੀ ਨਾਲ ਇੰਤਜ਼ਾਰ ਹੈ ਉਹ ਜਾਂ ਫਿਰ ਘੋੜਾ ਤਿਆਰ ਹੋ ਰਿਹਾ।
ਹਾਂਜੀ ਸਰ, ਬੋਲੋ ਜੀ।
ਇਹਦੇ ਬਾਰੇ ਦੱਸ ਬਈ ਹੁਣ।
ਰੰਗ ਵੇਖ ਕੇ ਕੋਈ ਆਉਂਦੀ ਹੈ ਫੀਲਿੰਗ
ਪੂਰੀ ਆ ਰਹੀ ਹੈ।
ਪਹਿਲਾਂ ਵਾਲੇ ਨਾਲ ਦਾ ਨਾ?
ਹਾਂ ਬਿਲਕੁਲ ਪਹਿਲਾਂ ਵਾਲੇ ਨਾਲ। ਆਹ ਯਾਰ ਆਹ ਰੰਗ ਰੁੰਗ ਫਿਰ ਸਫਾਈ ਹੈ ਇਹ।
ਇਹ ਸਫਾਈ ਹੈ ਬਾਈ, ਇਹ ਸਾਡੀ ਨਿਸ਼ਾਨੀ ਹੈ ਮਾਨ ਟਰੈਕਟਰ ਵਰਕਸ਼ਾਪ।
ਠੀਕ ਠੀਕ ਹੈ, ਇਹ ਨਿਸ਼ਾਨੀ ਹੈ ਮਿੱਤਰੋ। ਬਾਈ ਕਹਿੰਦਾ ਮਾਨ ਟਰੈਕਟਰ ਵਰਕਸ਼ਾਪ ਦੀ। ਕਿਸੇ ਟਰੈਕਟਰ ਦੇ ਕੋਈ ਵੀ ਤੁਸੀਂ ਖੁੱਲਿਆ ਵੇਖ ਲਓ ਜੇ, ਬਲਾਕ ਵੇਖ ਲਓ ਜੇ, ਪਿਛਲਾ ਹਿੱਸਾ ਦੇਖ ਲਓ ਜੇ, ਐਂ ਕੱਢਿਆ ਪਿਆ ਹੁੰਦਾ ਜਿਵੇਂ ਨਵਾਂ ਖੜਾ ਹੁੰਦਾ।
ਅਸੀਂ ਬਾਹਰੋਂ ਪੇਂਟ ਭਲਾ ਦੀ ਨਾ ਕਰੀਏ, ਪਰ ਅੰਦਰੋਂ ਜ਼ਰੂਰ ਕਰਕੇ ਦਿੰਦੇ ਹਾਂ।
ਠੀਕ ਹੈ ਬਈ, ਉੱਚੀ ਬੋਲੀ ਗੁਰਮੀਤ ਸਿੰਘ ਜ਼ਰੂਰ। ਇਹ ਹੁਣ ਆਪਣਾ ਕਿੰਨੇ ਹਾਰਸ ਪਾਵਰ ਹੈ ਬਈ ਜੀ?
ਇਹ ਆਪਾਂ ਜਿਵੇਂ ਪਹਿਲਾਂ ਲਾਇਆ ਸੀ 110 ਹਾਰਸ ਪਾਵਰ ਦਾ ਇੰਜਨ, ਉਸੇ ਨਾਲ ਦਾ ਸੇਮ ਕਾਪੀ ਹੈ ਜੀ।
ਠੀਕ ਹੈ, ਠੀਕ ਹੈ।
110 HP ਦਾ ਇੰਜਨ ਲੱਗ ਗਿਆ ਇਹ, Kirloskar ਦਾ ਓਰੀਜਨਲ।
ਆ Kirloskar ਦਾ ਇੰਜਣ ਹੈ। ਠੀਕ ਹੈ ਬਈ।
ਤੇ ਆਹ ਅਟੈਚਮੈਂਟ ਪਲੇਟ ਤੁਹਾਨੂੰ ਪਤਾ ਹੀ ਹੈ, ਆਪਾਂ ਬਣਾ ਕੇ ਲਾਉਂਦੇ ਹਾਂ।
ਆਹ ਬਾਈ ਹੋਰੀ ਆਪ ਤਿਆਰ ਕਰਦੇ ਆ ਅਟੈਚਮੈਂਟ ਪਲੇਟ। ਮੈਂ ਆਪ ਨਾਲ ਨਾਲ ਤਾਂ ਬੋਲ ਰਿਹਾ ਕਿਉਂਕਿ ਮਾਈਕ ਅੱਜ ਅਸੀਂ ਘਰੇ ਭੁੱਲੇ ਤੇ ਦੂਸਰੀ ਕਾਰ 'ਚ ਰਹਿ ਗਏ। ਇਹ ਬਈ ਹੁਣ ਮੁਫਤ ਗੱਲ ਕੰਮ ਆ ਜਮਾਂ, ਫੇਰ ਦੱਸ ਦਈਏ।
ਇਹ ਨਹੀਂ ਹਿਲਦਾ ਜੀ, ਇਹ ਤਾਂ ਲੋਹੇ ਦੀ ਪਲੇਟ ਹੈ, ਇਹ ਹਿਲਦੀ ਨਹੀਂ।
ਲੋਹੇ ਦੀ ਪਲੇਟ ਆ ਇੰਨੀ ਮੋਟੀ। ਇਹ ਕਿੰਨੇ ਇੰਚ, 1.5 ਇੰਚ ਮੋਟੀ ਹੋਊ ਇਹ?
ਹਾਂ, ਇਹ 1.5 ਇੰਚ ਨਹੀਂ, 1 ਇੰਚ ਦੀ ਪੂਰੀ।
1 ਇੰਚ ਮੋਟੀ ਪਲੇਟ ਹੈ।
ਹਾਂ, ਪੂਰੀ 1 ਇੰਚ।
ਠੀਕ ਹੈ ਬਈ। ਤੇ ਇਹਦਾ ਪਿਛਲਾ ਹਿੱਸਾ ਬਈ?
ਪਿਛਲਾ ਹਿੱਸਾ ਇਹਦਾ ਹਿੰਦੁਸਤਾਨ ਦਾ ਹੀ ਹੈ। ਵੈਸੇ ਇਹ ਲੋ ਸਪੀਡ ਵਾਲਾ ਸੀਗਾ, ਅਸੀਂ ਇਹਨੂੰ ਚੇਂਜ ਕਰਿਆ ਹਿੱਸਾ ਦਾ, ਹਾਈ ਸਪੀਡ ਦਾ ਲਾਇਆ ਇਹਦਾ।
ਠੀਕ ਹੈ, ਠੀਕ ਹੈ। ਅੱਛਾ, ਹੁਣ ਹਾਈ ਸਪੀਡ ਦਾ।
ਹਾਈ ਸਪੀਡ ਦਾ ਲੈ ਕੇ ਸਾਰਾ ਰਿਪੇਅਰ ਕਰਿਆ ਤੇ
ਠੀਕ ਹੈ। ਇਹ ਹੈ ਮੰਨ ਲਓ ਪੁਰਾਣਾ ਹੀ ਹੈ ਇਹ?
ਹਾਂ, ਪੁਰਾਣਾ ਹੀ ਲਿਆ ਜੀ, ਪੁਰਾਣਾ ਹੀ।
ਅੱਛਾ, ਤੇ ਆਹ ਫਿਰ ਬਈ ਯਾਰ ਰੰਗ ਇਹਦਾ ਤਾਂ ਐਂ ਕੱਢਿਆ ਪਿਆ ਹਨਾ।
ਇਹ ਰੰਗ ਦੇ ਹਿੰਦੁਸਤਾਨ 80 ਆਏ ਸੀ, 80 ਦਾ ਹਿੱਸਾ ਹੈ, 80 ਵਾਲਾ ਟਰੈਕਟਰ ਆਏ ਸੀ।
ਅੱਛਾ, ਨਹੀਂ ਇਹਦਾ ਰੰਗ ਆਏ ਆ ਕਿ
ਨਹੀਂ, ਰੰਗ ਇਹੀ ਹੁੰਦਾ ਇਹਨਾਂ ਦੀ, ਇਹਨਾਂ ਦੀ ਐਸੀ ਚੀਜ਼ ਐਂ ਰੰਗ ਨੇ ਇਹ ਮਾਡਲਾਂ ਦੇ ਨਾ।
ਅੱਛਾ ਇਹੀ ਆਉਂਦਾ ਸੀ ਥੱਲੇ। ਠੀਕ ਹੈ,
ਇਹ 5 ਮਾਡਲ ਦਾ ਹਿੱਸਾ ਜੀ ਹਿੰਦੁਸਤਾਨ ਦਾ।
ਠੀਕ ਹੈ। ਤੇ ਇਹ ਗੇਅਰ ਬਈ ਇਹਦਾ ਜਗੜਮੈਂਟ ਸਾਰਾ?
ਗੇਅਰ ਸਾਰਾ ਹਿੰਦੁਸਤਾਨ ਦਾ ਵਿੱਚ, ਸਾਰਾ ਰੀਜਨਲ ਹਿੰਦੁਸਤਾਨੀ ਹੈ।
ਠੀਕ ਹੈ,
ਗਰਾਰੀਆਂ ਸਾਰੀਆਂ ਨਵੀਆਂ ਸੀ, ਇਹ 'ਚ ਕੋਈ ਨਹੀਂ ਆਪਾਂ ਬਦਲਿਆ ਇਹਦਾ ਗਰਾਰੀਆਂ।
ਠੀਕ ਹੈ। ਤੇ ਜਿਹੜੀ
ਬ੍ਰੇਕਾਂ ਇਹਦੇ ਅਰਜਨ ਦੀਆਂ ਫਿੱਟ ਕਰਤੀਆਂ,
ਅੱਛਾ, ਬ੍ਰੇਕਾਂ ਅਰਜਨ ਦੀਆਂ, ਤੇਲ ਬ੍ਰੇਕਾਂ।
ਅਰਜਨ ਦੀਆਂ ਤੇਲ ਬ੍ਰੇਕਾਂ। ਹਾਂ
ਤੇ ਮੇਨ ਇਹਨੂੰ ਬ੍ਰੇਕਾਂ ਬਰੂਕਾਂ ਦੀ ਮਾਰ ਪੈਂਦੀ। ਤੇ ਇੱਕ ਵੱਡੀ ਚੀਜ਼ ਜਿਹੜੀ ਆਪਾਂ ਹਾਲੈਂਡ ਦੀ ਲੈਫਟ ਆ ਲੱਗ ਗਈ।
ਹਾਂ, ਹੌਲੈਂਡ ਦੀ ਲਿਫਟ ਲਾਤੀ, ਲਿਫਟ ਦੀ ਮਾਰ ਪੈਂਦੀ ਸੀ ਇਹਨੂੰ।
ਇਹ ਬਈ ਯਾਰ ਹਾਲੈਂਡ ਦੀ ਲੈਫਟ ਤੁਸੀਂ ਪਹਿਲਾਂ ਕਦੋਂ ਲਾਈ ਸੀ? ਹੁਣ ਬਹੁਤ ਵੀਡੀਓ ਆਉਂਦੀਆਂ ਵੀ ਹਾਲੈਂਡ ਦੀ ਲੈਫਟ ਲਾ ਦੀ।
ਅਸੀਂ ਪਹਿਲਾਂ ਲਾਈ ਸੀ, ਸਭ ਤੋਂ ਪਹਿਲਾਂ ਅਸੀਂ 3511 ਨੂੰ ਜੀ।
ਉਹ ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਉਹਨੂੰ ਘੱਟ ਤੋਂ ਘੱਟ ਵੀ ਮੇਰੇ ਹਿਸਾਬ ਨਾਲ ਹੋ ਗਏ ਹੋਣੇ 4-5 ਸਾਲ ਮੇਰੇ ਹਿਸਾਬ, ਤੁਸੀਂ ਵੀਡੀਓ ਪਾ ਕੇ ਗਏ ਸੀ ਉਦੋਂ।
ਉਹ 3522 ਸੀ ਜਿਹੜਾ।
3511 ਸੀ ਉਹ।
ਅੱਛਾ, ਜਿਹੜੇ ਮੰਨ ਲਓ ਫਲੋਰ ਏਰੀਏ ਦਾ।
ਹਾਂ, ਉਦੋਂ ਆਇਆ ਸੀ ਫਲੋਰ ਏਰੀਏ ਦਾ ਸੀ। ਹਾਂ, ਸੁਪਰ ਸੀਡਰ ਚਕਾਇਆ ਸੀ।
ਹਾਂ, ਆਪਾਂ ਸੁਪਰ ਸੀਡਰ ਚਕਾਇਆ ਸੀ ਉਦੋਂ ਤਾਂ ਬਈ ਵਾਕਈ ਮੈਂ ਉਦੋਂ ਤਾਂ ਨਹੀਂ ਦੇਖਿਆ ਸੀ ਕਿਸੇ ਨੇ ਲਾਈ ਹੋਊਗੀ।
ਹਾਂ ਹਾਂ, ਨਹੀਂ ਉਹ ਤੋਂ ਬਾਅਦ ਲਿਫਟਾਂ ਬਹੁਤ ਲੱਗੀਆਂ ਬਾਈ, ਬਹੁਤ ਲੱਗੀਆਂ।
ਉਦੋਂ ਬਾਅਦ ਬਹੁਤ ਲੈਫਟ। ਠੀਕ ਹੈ। ਤਾਂ ਮਿੱਤਰੋ ਜਿਹੜੀ ਆ ਲੈਫਟ ਆ ਨਾ, ਇਹ 3511 ਨੂੰ ਲਾਈ ਸੀ ਬਾਈ ਨੇ। ਆਪਣੇ ਚੈਨਲ ਤੇ ਵੀਡੀਓ ਪਾਈ ਆ। ਉਹ ਸੁਪਰ ਸੀਡਰ 8 ਫੁੱਟਾ ਚੱਕਦਾ ਸੀ, ਮਗਰ 3-4 ਜਾਣੇ ਵੀ ਚੜਾਏ ਸੀ, ਮੂਹਰੇ ਵੀ ਬੰਦੇ ਚੜਾਏ ਸੀ।
ਤੇ ਇਹ ਮੁਫਤ ਗੱਲ ਕੰਮ ਹੋ ਗਿਆ ਬਈ ਜਮਾਂ।
ਇਹ ਮੁਫਤ ਕਿੱਲ ਆ ਬਈ ਇਹਦਾ। ਇਹਦੇ ਮੰਨ ਲਓ ਕੁਆਲਿਟੀ ਬਹੁਤ ਚੰਗੀ ਹੈ, ਖਰਾਬ ਨਹੀਂ ਹੁੰਦੀ ਲਿਫਟ ਐਡੀ ਛੇਤੀ। ਮੰਨ ਲਓ ਨਾ ਵੀ ਇਹਦੇ ਲੀਵਰ ਤਾਂ ਖਰਾਬ ਹੁੰਦੇ ਹੀ ਨਹੀਂ ਇਹਨਾਂ ਦੇ, ਬਹੁਤ ਚੱਲਦੇ ਆ ਲੀਵਰ ਇਹਦੇ, ਮਟੀਰੀਅਲ ਇੰਨਾ ਹਾਰਡ ਆ ਮੰਨ ਲਓ ਇਹਦਾ।
ਠੀਕ। ਹਾਂਜੀ ਹਾਂ, ਬਿਲਕੁਲ ਬਿਲਕੁਲ। ਇੱਕ ਹੋਰ ਚੀਜ਼ ਆ ਬਈ, ਜਿਵੇਂ ਹੁਣ ਆਹ ਤੁਸੀਂ ਕੁਆਲਿਟੀ ਦੀ ਦੇਖੋ, ਆਹ ਆਮ ਟਰੈਕਟਰ ਦੀ ਇੰਨੇ ਆਪਣੇ ਆਹ 2005 ਮਾਡਲ ਖੜਾ ਨਾ, ਇਹਦੀਆਂ ਫਿਰਕੀਆਂ ਜਿਹੀਆਂ ਵੀ ਨਾਲ ਦੀਆਂ ਹਜੇ ਕੰਮ ਕਰਦੀਆਂ ਲੈ ਹਨਾ ਵੀ 20 ਸਾਲ ਹੋ ਗਏ ਟਰੈਕਟਰ ਆਏ ਨੂੰ ਇਹਨੂੰ, ਤੇ ਫਿਰਕੀਆਂ ਜਿਹੀਆਂ ਲੈਫਟ ਦੀਆਂ ਹਜੇ ਵੀ ਉਵੇਂ ਕਸੀ ਦੀਆਂ।
ਹਾਂ, ਹਾਂਜੀ ਹਾਂਜੀ। ਹੂੰ ਹਾਂ, ਨਹੀਂ ਨਹੀਂ, ਬਹੁਤ ਵਧੀਆ ਚੀਜ਼ ਹੈ। ਹਾਂ, ਨਹੀਂ ਨਹੀਂ, ਕੁਆਲਿਟੀ ਚੰਗੀ, ਕੁਆਲਿਟੀ ਵੀ ਨਹੀਂ ਮਾੜਾ ਨਹੀਂ ਹੈਗਾ ਟਰੈਕਟਰ।
ਨਹੀਂ।
ਬਾਕੀ ਇਹਦੇ ਵਿੱਚ ਸਹੂਲਤਾਂ ਬਹੁਤ ਆ, ਇਹਨੂੰ ਤੇਜ਼ ਕਰਨਾ, ਥੱਲੇ ਕਰਨਾ, ਜਿਵੇਂ ਆਪਾਂ ਵਜਨ ਜ਼ਿਆਦਾ ਹੈ ਨਾ, ਉਹ ਆਮ ਹੀ ਹੋਲੈਂਡ ਵਾਲੇ ਸਿੱਖ ਨੂੰ ਹੀ ਪਤਾ ਇਹਦੇ ਵਿੱਚ ਇੰਨੀਆਂ ਸਹੂਲਤਾਂ।
ਠੀਕ ਹੈ। ਬਿਲਕੁਲ ਬਿਲਕੁਲ।
ਮੰਨ ਲਓ ਜਿਵੇਂ ਆਪਾਂ ਕਈ ਵਾਰੀ ਥੱਲੇ ਲਿਫਟ ਇੱਕੋ ਦਮ ਮਾਰਦਾ, ਵੇਟ ਬਹੁਤ ਹੁੰਦਾ ਨਾ, ਉਹਦੇ ਨਾਲ ਸੈੱਟ ਕਰ ਲੈਂਦਾ ਬੰਦਾ।
ਇੱਕੋ ਦਮ ਮਾਰਦਾ। ਹਾਂ, ਭਾਰੀ ਭਾਰੀ ਚੀਜ਼ ਹੁੰਦੀ ਉਹ ਝੜ ਜਦੋਂ ਸੁੱਟਦੇ ਆ ਸਾਰਾ ਟਰੈਕਟਰ ਕੰਬਦਾ।
ਹਾਂ ਹਾਂ, ਇਹ ਸੈੱਟ ਕਰ ਲੈਂਦਾ ਟਰੈਕਟਰ।
ਇਹ ਬਹੁਤ ਚੀਜ਼ਾਂ ਹੈਗੀਆਂ।
ਹਾਂ,
ਹਾਂ, ਇਹਦੇ ਤੇ ਬਈ ਹੁਣ ਫਿਰ ਕਿੰਨਾ ਕੁ ਸਮਾਂ ਲੱਗ ਜੂ ਹਜੇ?
ਸਮਾਂ ਬਸ ਲੱਗੀ ਜਾਂਦਾ ਥੋੜ੍ਹੇ ਥੋੜ੍ਹੇ, ਸਮਾਨ ਦੀ ਘਾਟ ਪੈ ਜਾਂਦੀ ਹੈ। ਜਿਵੇਂ ਹੁਣ ਸਾਨੂੰ ਪ੍ਰੈਸ਼ਰ ਪਲੇਟ ਨਹੀਂ ਮਿਲੀ ਸੀ, ਹੁਣ ਅੱਜ ਲਿਆਂਦੀ ਹੈ, ਤੁਹਾਨੂੰ ਦਿਖਾਈ ਹੈ ਉੱਥੇ ਕਿੱਥੇ ਪਈ ਹੈ।
ਠੀਕ ਹੈ। ਹਾਂਜੀ ਹਾਂ।
ਆਹ ਪਈ ਪੇਟੀ ਬੰਦ ਆ, ਜਮਾਂ ਪੇਟੀ ਬੰਦ ਆ ਜੀ।
ਅੱਛਾ, ਇਹਦੀ ਆਈ ਆ ਗਈ। ਠੀਕ ਹੈ।
ਕੰਪਨੀ ਦੀ ਇਹ ਫਾਰਮ ਟਰੈਕ ਕੰਪਨੀ ਚੋਂ ਆਈ ਹੈ ਜਮਾਂ।
ਠੀਕ ਹੈ। ਇਹ
ਇਹਦੇ ਤੇ ਸਟੀਕਰ ਵੀ ਲੱਗਿਆ ਪਿਆ ਹੋਊ
ਫਾਰਮ ਟਰੈਕ ਕੰਪਨੀ ਦੇ ਵਿੱਚ ਹੋਊ ਬਈ ਇਹਦੇ ਹਨਾ ਸਟਿੱਕਰ ਲੱਗਿਆ।
ਇੱਧਰਲੇ ਪਾਸੇ ਜੀ, ਇੱਧਰਲੇ।
ਅੱਛਾ ਠੀਕ ਹੈ।
ਹਾਂ ਜੀ, ਕੰਪਿਊਟਰ ਵਾਲਿਆਂ ਦੀ ਆ ਗਈ ਨਾਲ ਮੋਹਰ ਵੀ, ਕੰਪਨੀ ਦਾ ਡੱਬਾ ਆਪਣਾ।
ਠੀਕ ਹੈ ਬਈ। ਠੀਕ ਹੈ ਠੀਕ ਹੈ।
ਇਹਨੂੰ ਜਿਹੜਾ ਫਰੰਟ ਐਕਸਲ ਆਪਾਂ ਇਹ Sawraj ਦਾ ਫਿੱਟ ਕਰ ਰਹੇ ਹੈਵੀ ਵਾਲਾ ਜੀ।
ਠੀਕ ਹੈ।
ਹਾਂ, ਇਹ ਹਿੱਸੇ ਮਿਲਦੇ ਨਹੀਂ ਹੈਗੇ। ਆਹ ਦੇਖੋ ਫਰਕ ਹੁੰਦਾ ਹਿੱਸੇ ਦਾ। ਆਹ ਦੇਖੋ, ਆਹ ਪੱਤੀ ਵਾਲਾ ਹਿੱਸਾ ਹੁੰਦਾ ਇਹਦਾ।
ਅੱਛਾ, ਇਹ ਹਿੱਸੇ ਦਾ ਫਰਕ ਆ, ਉੱਪਰ ਸਪੋਰਟ ਲੱਗੀ ਹੈ, ਇਹ ਵੀ ਆਮ ਨਹੀਂ ਮਿਲਦੇ ਹੈ।
ਤੇ ਆਹ ਬਹੁਤ ਘੱਟ ਮਿਲਦੇ ਆ ਅਸੀਂ, ਆਮ ਉਹਦੇ ਨਾਲ ਦੇ ਮਿਲਦੇ ਜਿਵੇਂ ਉਹ ਪਏ ਹਿੱਸੇ, ਉਹ Sawraj ਦਾ ਹਿੱਸਾ ਪਿਆ ਆਪਣੇ ਕੋਲ।
ਠੀਕ। ਠੀਕ ਹੈ ਬਈ।
ਇਹ ਹੈਵੀ ਚ ਇਹ ਆ ਗਿਆ ਥੱਲੇ ਜੈਕ ਵਾਲਾ, ਸਭ ਡਬਲ ਜੈਕ ਵਾਲਾ।
ਠੀਕ ਹੈ ਠੀਕ। ਠੀਕ ਹੈ ਬਈ।
ਹਾਂ, ਇਹਦਾ ਚੁੱਲ੍ਹੇ ਦਾ ਵੀ ਫਰਕ ਹੈ, ਚੁੱਲ੍ਹਾ ਵੀ ਸਪੈਸ਼ਲ ਹੈ।
ਆ ਉਹ ਸਿੰਗਲ ਆਉਂਦਾ ਹੋਊਗਾ ਹਨਾ ਉਹ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਇਹਦਾ ਇੰਜਣ ਦਾ ਵੀ ਕੰਮ ਕਾਰ ਕਰਿਆ ਬਈ?
ਇੰਜਨ ਓਵਰਆਲ ਹੋਇਆ ਸਾਰਾ ਜੀ।
ਠੀਕ ਹੈ, ਚੱਲ ਵਧੀਆ ਬਾਈ।
ਇੰਜਨ ਓਵਰਆਲ ਹੋ ਗਿਆ ਜੀ, ਕਲੱਚ ਦੇ ਵਿੱਚ ਹੋਰ ਨਵੇਂ ਮਾਡਲ ਦਾ ਫਿੱਟ ਹੋ ਗਿਆ।
ਠੀਕ ਹੈ।
ਸਟੀਅਰਿੰਗ ਨੂੰ ਪਾਵਰ ਕਰਨਾ ਆਪਾਂ, ਤੇਲ ਬ੍ਰੇਕਾਂ ਲੱਗ ਗਈਆਂ, ਉਹ ਬੈਰਿੰਗ ਆਪਾਂ ਜਿਹੜੇ ਫਿੱਟ ਕਰਨੇ ਉਹ ਵੀ ਕਰਤੇ ਇਹਦੇ।
ਠੀਕ ਹੈ। ਠੀਕ ਹੈ। ਉਹਦੇ ਵਿੱਚ ਵੀ ਬਈ ਆਪਾਂ ਦੱਸੀ, ਆਪਾਂ ਸਪੈਸ਼ਲ ਕੱਚ ਕੱਢਦੇ ਆ ਜਿਹੜਾ।
ਤੇ ਹਾਂ, ਉਹ ਬੈਰਿੰਗ, ਉਹ ਮੰਨ ਲਓ ਬੈਰਿੰਗ ਖਰਾਬ ਨਹੀਂ ਹੁੰਦਾ ਛੇਤੀ, ਘੱਟ ਖਰਾਬ ਹੁੰਦਾ ਹੈਗਾ।
ਠੀਕ ਹੈ।
ਇਹ ਬੈਰਿੰਗ ਦਾ ਖਰਾਬ ਹੋਣਾ ਹੀ ਨਹੀਂ, ਬਸ ਗੱਲ ਘੱਟ ਕਿਹੜਾ ਹੋਣਾ ਹੀ ਨਹੀਂ ਖਰਾਬ।
ਇਹ ਜਦੋਂ ਹੁਣ ਆਪਣਾ ਹੱਥ ਲੱਗ ਗਿਆ ਇਹ ਤੋਂ ਬਾਅਦ।
ਇਹ ਬੈਰਿੰਗ ਨਹੀਂ, ਕਿਉਂ ਪਹਿਲਾਂ ਇਹਦੇ ਸਿੰਗਲ ਬੈਰਿੰਗ ਹੁੰਦਾ ਸੀ, ਉਹ ਵਜਨ ਜ਼ਿਆਦਾ ਹੋਣ ਕਰਕੇ ਸਿੰਗਲ ਬੈਰਿੰਗ ਇੰਨਾ ਨਹੀਂ ਚੱਲਦਾ ਜੀ, ਖਰਾਬ ਹੋ ਜਾਂਦਾ।
ਠੀਕ ਹੈ। ਕਾਢ ਨਹੀਂ ਕੱਢ।
ਇੱਥੋਂ ਬੈਰਿੰਗ ਖਰਾਬ ਹੁੰਦਾ ਸੀ, ਜਾਂ ਉੱਥੋਂ ਐਕਸਲ ਵੱਢਿਆ ਜਾਂਦਾ ਸੀ ਜਾਂ ਬੈਰਿੰਗ।
ਠੀਕ ਹੈ।
ਹੁਣ ਇੰਨਾ ਚੌੜਾ ਬੈਰਿੰਗ ਪੈ ਗਿਆ, 45 mm ਦਾ ਬੈਰਿੰਗ ਪਾਇਆ ਆਪਾਂ।
ਹੂੰ। ਠੀਕ ਹੈ।
ਹਾਂ
ਉਹ ਤੁਸੀਂ ਆਪ ਡਿਜ਼ਾਈਨ ਕਰਿਆ ਮੰਨ ਲਓ ਸਾਰਾ ਜੁਗਾੜ।
ਹਾਂ, ਉਹ ਆਪ, ਹਾਂ, ਉਹ ਆਪਣੇ ਤੀਜੇ ਟਰੈਕਟਰ ਦੇ ਹਿੰਦੁਸਤਾਨ ਦੇ ਵਿੱਚ ਪੈ ਰਿਹਾ।
ਠੀਕ ਹੈ। ਨਾ ਮਿੱਤਰੋ, ਹਜੇ ਤੱਕ ਵੀ ਨਹੀਂ ਕਹਿੰਦੇ ਐਦੂ ਗਾਂਹ ਕੋਈ ਕਾਪੀ ਹੋ ਜੇ ਕਾ ਕਹਿ।
ਉਹ ਅੱਜ ਤੱਕ ਕਿਸੇ ਨੇ ਪਾਇਆ ਨਹੀਂ, ਨਹੀਂ ਪਾਇਆ। ਹੁਣ ਪਾਉਣ ਨੂੰ ਪਾਇਆ ਤਾਂ ਨਹੀਂ ਬਈ, ਬਥੇਰੇ ਪਾਈ ਜਾਂਦੇ ਆ ਹੁਣ।
ਠੀਕ ਹੈ।
ਤੇ ਮੇਰੇ ਹਿਸਾਬ ਨਾਲ ਆਪਾਂ ਜਿਹੜਾ ਲੇਲੈਂਡ ਦਾ ਇੰਜਨ ਲਾਇਆ ਸੀ ਹਿੰਦੁਸਤਾਨ ਨੂੰ, ਹੁਣ ਤਾਂ ਬਥੇਰੇ ਬਹੁਤ ਬੰਦਿਆਂ ਨੇ ਲਾਤੇ, ਪਰ ਮੈਂ ਤਾਂ ਪਹਿਲਾਂ ਵੇਖਿਆ ਨਹੀਂ ਸੀ ਆਪਾਂ ਕਦੇ।
ਹਾਂ। ਠੀਕ ਹੈ। ਐਂ ਬਈ ਹਾਲੈਂਡ ਦੀ ਲੈਫਟ ਜਦੋਂ ਮੈਂ ਵੀਡੀਓ ਵੇਖਣਾ ਹੁਣ ਮੈਨੂੰ ਪੂਰਾ ਪਤਾ ਲੱਗਦਾ।
ਹਾਂ, 6 ਸਿਲੰਡਰ ਇੰਜਨ। ਹਾਂ
ਮੈਂ ਕਿਹਾ ਬਾਈ ਬਾਈ ਨੂੰ ਦੇਖ ਕੇ
ਹਾਂ, ਹੁਣ ਤਾਂ ਜਿਵੇਂ 59 ਗੇਰਾਂ ਤੇ ਵੀ ਲਾਈ ਜਾਂਦੇ, ਬਥੇਰੇ ਲਾਈ ਜਾਂਦੇ ਨੇ।
ਬਹੁਤ ਲਾਈ ਜਾਂਦੇ। ਹਾਂ।
ਇੱਕ ਇਹਦੇ ਪਿੱਛੇ ਆਪਾਂ ਲੱਪੇ ਸਪੈਸ਼ਲ ਤਿਆਰ ਕਰੇ, ਪਿੱਛੇ ਦੇਖਦੇ ਹਾਂ ਤੁਹਾਨੂੰ।
ਅੱਛਾ।
ਹਾਂ, ਇੱਧਰ ਵੀ ਆ ਕੇ ਦਿਖਾ, ਜੈਨੂਅਨ ਤਰੀਕੇ ਨਾਲ ਕਰੇ ਆ ਇਹ।
ਅੱਛਾ ਚੱਲ ਮੈਂ ਦਿਖਾਉਣਾ ਬਾਈ ਜੇ ਦਿਖੇ ਤਾਂ।
ਆ ਵੀ ਆ ਜੀ, ਲਾਈਟ ਹੀ ਨਹੀਂ ਛੱਡੀ ਜਾਣੀ, ਖੜ ਜਾ।
ਚੱਲ ਖੜ ਜਾ ਕੋਈ ਨੂੰ ਦੇਖ ਲਈਏ। ਅੱਛਾ ਆਹ ਲੱਪੇ ਸਾਈਡ ਤੇ ਲਾਏ ਆ ਤਾਂ ਹੌਲੈਂਡ ਵਾਂਗੂ ਲਾਤੇ ਹਨਾ।
ਇਹ ਲਿੰਕਾਂ ਹਾਂ ਸਪੈਸ਼ਲ ਜਿਵੇਂ ਨਵੇਂ ਮਾਡਲ ਟਰੈਕਟਰਾਂ ਦੇ ਹੁੰਦੇ ਨਾ, ਉਸੇ ਤਰ੍ਹਾਂ ਲਾਏ ਆ, ਦੂਜੇ ਟਰੈਕਟਰ ਦੇ ਲਾਤੇ ਆਪਾਂ।
ਠੀਕ ਹੈ।
ਇਹ ਖੁੱਲਦੇ ਆ ਬਾਈ।
ਇਹ ਕਿਹੜੇ? ਅੱਛਾ ਹਾਂ, ਸਾਰੇ ਸਰਾਖਾਂ 'ਚ ਆ।
ਹਾਂ ਹਾਂ, ਇਧਰੋਂ ਦਿਖਾ ਦੇ ਆ ਵੀ, ਇਧਰੋਂ ਜਿਵੇਂ ਸਾਰੇ ਜਿਵੇਂ ਰੀਜਨਲ ਸ਼ਿਵਰਾਜਾਂ ਦੇ ਲੱਗੇ ਜਾਂ ਕਿਸੇ ਦੇ ਲੱਗੇ ਆ, ਇਹ ਖੁੱਲ ਕੇ ਕਿੱਲੀ ਪਾਓ ਕੁਛ ਕਰੋ ਅੱਗੇ, ਜਿਵੇਂ ਉਹ ਗਾਂਹ ਵਾਲੀ ਕਿੱਲੀ ਹੁੰਦੀ ਸੀ।
ਹੂੰ, ਠੀਕ ਹੈ, ਦੂਸਰੀ ਸਾਈਡ ਵੀ ਲੱਗੇ ਆ। ਹੂੰ, ਬਿਲਕੁਲ।
ਹੁਣ ਇਹਦੇ ਲਿੰਕਾਂ ਲੁੰਕਾਂ ਬਹੁਤ ਵਧੀਆ ਫਿੱਟ ਹੋਣਗੇ ਇਹਨੂੰ ਅਜੇ।
ਠੀਕ ਹੈ ਬਾਈ। ਇੱਕ ਬਾਈ ਇਹ ਹੋਰ ਵੀ ਹੋ ਗਿਆ ਨਾਲੇ ਆ ਡਬਲ, ਉਹਨੂੰ ਵੀ ਪਲੇਟ ਨੂੰ ਸਪੋਰਟ ਹੋ ਗਈ।
ਹਾਂ, ਹੁੱਕ ਨੂੰ ਵੀ ਸਪੋਰਟ ਹੈ ਜੀ ਇਹਦੀ। ਹਾਂ ਹਾਂ, ਬਹੁਤ ਵਧੀਆ ਚੀਜ਼ ਬਣੀ ਹੈ ਜੀ।
ਹਾਂ, ਹੁੱਕ ਨੂੰ ਵੀ ਸਪੋਰਟ ਹੋ ਗਈ। ਠੀਕ ਹੈ, ਠੀਕ ਠੀਕ ਹੈ। ਇਹ ਤਾਂ ਬਾਈ ਬਹੁਤ ਜ਼ਬਰਦਸਤ।
ਬਾਕੀ ਇਹਨੂੰ ਅਜੇ ਕਪੈਸਿਟੀ ਚੈੱਕ ਲੱਗਣਾ ਜੀ ਇਹਨੂੰ।
ਅੱਛਾ, ਉਹ ਲੈਫਟ ਕੁਐਸਟੀ ਜੈਕ ਵੀ ਲਾਉਂਗੇ।
ਹਾਂ, ਇਹਦੇ ਆਰਮ ਉਰਮ ਆਏ ਪਏ ਆ ਨਵੇਂ ਸਾਰੇ, ਤੇ ਕਪੈਸਿਟੀ ਚੈੱਕ ਲੱਗਣਾ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਠੀਕ ਹੈ ਬਾਈ, ਕਰੋ ਕੰਮ ਕਾਰ। ਅਸੀਂ ਦੇਖ ਆਈਏ ਉਹ ਬਾਈ ਹਰਮਨ ਕਿਆਂ ਕੋਲੇ ਟਰੈਕਟਰ, ਤੇ ਬਾਈ ਬਣਿਆ ਆਪਣੇ ਨੂੰ ਵੀ ਕਰ ਦਿਓ ਜੇ ਹੋ ਸਕਿਆ।
ਦੇਖੋ ਦੇਖੋ ਜੀ। ਨਹੀਂ ਨਹੀਂ, ਕਰੀ ਜਾਂਦੇ ਫਿਰ, ਤੈਨੂੰ ਤਾਂ ਫਿਕਰ ਕਰਨ ਦੀ ਲੋੜ ਹੀ ਨਹੀਂ, ਅਸੀਂ ਹੈਗੇ ਆ।
ਉਹ ਮੇਰੇ ਨਾਲ ਫਿਕਰ ਲੋਕ ਵਾਲਾ ਕਰ ਦਿੰਦੇ, ਫਿਰ ਘਰਦਿਆਂ ਨੂੰ ਵੀ ਡਰ ਲੱਗਦਾ ਵੀ ਬਾਹਲਾ ਨਾ ਐ ਹੋ ਜੇ।
ਨਹੀਂ ਨਹੀਂ, ਕਰਦੇ ਕਰਦੇ।
ਚਲੋ
ਬਸ ਉਹ ਨਾ ਪਿਸਟਨ ਨਹੀਂ ਮਿਲਿਆ ਸੀ, ਨਹੀਂ ਤਾਂ ਕਰ ਦਿੰਦੇ ਆਪਾਂ। ਪਿਸਟਨ ਅੱਜ ਹੀ ਆਇਆ, ਪਿਸਟਨ ਆਏ ਬਿਨਾਂ ਫਿਰ ਸਾਈਜ਼ ਨਹੀਂ ਬਣਦਾ ਸੀ।
ਠੀਕ ਹੈ, ਠੀਕ ਠੀਕ ਹੈ ਬਾਈ। ਹਾਂ, ਸਹੀ ਗੱਲ ਹੈ ਬਾਈ।
ਮੈਂ ਸਾਈਜ਼ ਕਰਕੇ ਤਾਰਾਂ ਲਾ ਗਿਆ ਫਰੀਬਾਂ ਫਰੂਬਾਂ ਦੀਆਂ, ਤੇ ਹੈੱਡ ਲਿਆਂਦਾ, ਹੈੱਡ ਭੇਜ ਦੇਣਾ ਸਭ ਉੱਥੇ ਲਾ ਦਾਂਗੇ, ਕਰ ਦਾਂਗੇ।
ਹੂੰ, ਠੀਕ ਹੈ ਬਾਈ, ਠੀਕ ਹੈ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ ਵੱਲੋਂ, ਤੇ ਅਸੀਂ ਚੱਲਦੇ ਆਂ।
ਓਕੇ ਬਈ, ਸਤਿ ਸ੍ਰੀ ਅਕਾਲ।
ਉਹ ਕਹਿੰਦੇ ਚਾਹੀ ਜਾਂਦੀ
ਚਾਰ ਜਾਣੇ ਟਰਾਈ ਲੈਣਾ,
ਪੰਜ।
ਪੰਜ ਆ ਸੱਚ, ਚਾਰ ਹੀ ਦੱਸਦਾ ਮੈਂ। ਪੰਜ ਜਾਣੇ ਦਾ ਟਰਾਈ ਲੈਨੇ ਡੀ ਆਈ। ਬਾਕੀ ਜਿੱਥੇ ਮਾੜਾ ਮੋੜ ਰਹਿੰਦਾ ਉਹ ਮੈਂ ਆਪ ਮਾਰ ਦੂੰਗਾ, ਤਾਂ ਸਵੇਰੇ ਲਾਲ ਸੀ।
ਤੇ ਬਾਅਦ ਤੋਂ ਮੁੜ ਕੇ ਆ ਗਿਆ ਉਸੇ ਲੈ ਆ ਕੋਟ ਭਾਈ ਤੂੰ।
ਫਤਿਹਾਬਾਦ ਤਾਈਂ ਗਾਹ ਕੇ ਲੈਣਾ ਕੋਟ ਭਾਈ ਤੋਂ ਅੱਜ ਮੈਨੂੰ ਲੱਗਦਾ ਅਸੀਂ ਟਰੈਕਟਰ।
ਹਾਂ,
ਸੈਂਟਰ ਪੈਨ ਵੇਖਣੀ ਜਿਵੇਂ ਆਪਣੇ
ਕਿਹੜਾ ਪਿੰਡ ਆ ਵਧੀਆ
ਵੀਰ
ਤੇਲ ਵੇਖਿਆ ਸੀ ਕਿਤੇ ਭੈਣ ਚੋਦ ਨੇ ਧੱਕਾ ਰੋਡ ਤੇ ਲੈ ਜਾਵਾਂਗੇ ਇਹਦਾ ਵਾਲਾ।
ਕੋਈ ਨੀ ਲੈ ਜਾਣਗੇ ਬਾਈ।
ਇਧਰੋਂ ਵੇਖੋ ਰਹਿਣ ਦੇ, ਰਹਿਣ ਦੇ।
ਆਏਂ ਕੱਢਦੇ ਅੱਗ ਬਗਾਨੇ ਦੀ ਕਹਿ
ਆ ਲੱਗੇ ਬੰਦੇ।
ਪਿੰਡ ਐ ਤੇ ਵੇਖੀ ਗੁਰਮਤੇ ਬੜੇ ਕਰਦੇ ਦੋਵੇਂ ਵੇਖੀ। ਬਸ ਬਸ ਬਸ, ਕਿਉਂ ਜ਼ੋਰ ਲਾਉਣਾ, ਆਪਣਾ ਆਪਦਾ ਇਹ।
ਹੋ ਗਿਆ ਬੰਦੇ ਰਘਵੀਰ, ਉਹਦਾ ਆਪਣਾ ਆਪ ਦਾ ਮਨ ਮੰਨਿਆ।
ਲੋ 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 ਵੇਖਦਾ ਕੋਈ ਗਾੜੀ ਤਾਂ ਨਹੀਂ ਚੱਲਦੀ।
ਸੂਈ ਨਹੀਂ ਚੱਕੀ, ਉਹਦਾ ਚੱਕ ਗਿਆ ਹੀ ਹਾਲੈਂਡ ਦਾ।
ਪ੍ਰੈਸ਼ਰ ਇੱਥੇ ਜੇ ਆ, ਗਰਮ ਹੋ ਕੇ
ਇਹ
ਪ੍ਰੈਸ਼ਰ ਤਾਂ ਠੀਕ
ਛੱਡਦਾ ਥੋੜਾ ਥੋੜਾ।
ਤੇ ਹੁੰਦਾ ਬਈ,
ਹੈ, ਸਹੀ ਚੱਲਦਾ ਹਨਾ ਵੇ, ਸਲੋ ਤੇ ਥੋੜਾ ਜਿਹਾ ਸਿੱਟੀ ਸੂਈ
ਹਾਂ ਲੈ ਯਾਰ।
ਉਹ ਇੰਨਾ ਕੁ ਤਾਂ ਕਰੂਗਾ ਹੀ ਮਾੜਾ ਮੋਟਾ ਤਾਂ।
ਸਹੀ ਆ ਜਮਾਂ। ਨਹੀਂ ਨਹੀਂ, ਸਹੀ ਆ, ਕਰਨਾ ਇਹਨਾਂ ਦਾ ਫੇਰ ਹੀ ਤਾਂ ਪਤਾ ਲੱਗਿਆ ਸੂਈ ਚੱਲਦੀ ਹੈ।
ਹਾਂ,
ਜੇ ਉੱਥੇ ਜਾਮ ਰਹਿੰਦੀ ਆਪਾਂ ਨੂੰ ਐਂ ਵਹਿਮ ਹੋਣਾ ਸੀ। ਦੂਜੇ ਚ ਲਾ ਕੇ ਵੇ ਟਾਇਰ ਘਮਾਉਂਦਾ ਜਾਂ ਪਹਿਲੇ ਚ।
ਦੂਜੇ ਚ ਘੜੀਸ ਕੇ ਲਿਜਾਵੇ, ਪਹਿਲੇ 'ਚ ਹੀ ਲਿਜਾਵੇ ਅਸਲ 'ਚ।
ਲੋਕਾਂ ਨੇ ਕਹਿਣਾ ਤਾਂ ਚੱਕਣ ਹੀ ਆਏ ਆ, ਮੈਂ ਕਾਹਦੇ।
ਭਾਰ ਹੀ ਬਾਹਲਾ ਨਾ ਉੱਤੇ, ਟਾਇਰ ਹੀ ਨਹੀਂ ਰੁਕਦੇ। ਰੋਕ ਲਾ, ਬਸ ਸਹੀ ਆ, ਰੋਕ ਲਾ, ਰੋਕ ਲਾ ਨਾ ਕਲੱਚ ਪਲੇਟ ਆ, ਸਵੇਰੇ ਵਾਹੁਣਾ ਵੀ ਹੈ। ਉਹ ਬਸ ਸਟੰਟ ਕਰਨ ਨੂੰ ਲੈਣਾ।